ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਇੱਥੇ ਸਹੌਲੀ ਸਕੂਲ ਦੇ ਵਿੱਚ। ਕੁਝ ਚੀਜ਼ਾਂ ਜਿਹੜੀਆਂ ਮਤਲਬ ਸਰਕਾਰ ਵੱਲੋਂ ਕੀਤੀਆਂ ਜਾਂਦੀਆਂ ਨੇ, ਕਈ ਵਾਰੀ ਸਾਨੂੰ ਪਤਾ ਹੀ ਨਹੀਂ ਲੱਗਦਾ ਵੀ ਕੀ ਹੋ ਰਿਹਾ ਅਸਲ ਦੇ ਵਿੱਚ ਜਾਂ ਕੀ ਉਪਰਾਲੇ ਕੀਤੇ ਜਾ ਰਹੇ ਨੇ। ਜਿਹੜੀ SMC committee ਹੈ, ਇਹ ਪਹਿਲੀ ਵਾਰੀ ਹੈ ਕਿ ਤੁਹਾਨੂੰ ਟ੍ਰੇਨਿੰਗ ਦੇਣ ਵਾਸਤੇ ਪਹਿਲਾਂ ਸਟੇਟ ਲੈਵਲ ਤੇ ਮਾਣਯੋਗ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ, ਸਾਡੇ ਜਿਹੜੇ ਸਿੱਖਿਆ ਮੰਤਰੀ ਨੇ, ਉਹਨਾਂ ਵੱਲੋਂ ਪ੍ਰੋਪਰ ਇੱਕ ਸੈਟਅਪ ਤਿਆਰ ਕਰਵਾਇਆ ਗਿਆ। ਡਿਪਾਰਟਮੈਂਟ ਵਿੱਚ ਇੱਕ ਟੀਮ ਤਿਆਰ ਕੀਤੀ ਗਈ ਸਟੇਟ ਲੈਵਲ ਤੇ, ਜਿਨ੍ਹਾਂ ਨੂੰ ਦੱਸਿਆ ਗਿਆ ਵੀ ਅਸੀਂ ਨੇ SMC ਨਾਲ ਕਿਵੇਂ ਗੱਲਬਾਤ ਕਰਨੀ ਹੈ, ਕੀ ਉਹਨਾਂ ਦੀ ਟ੍ਰੇਨਿੰਗ ਨੇ, ਕੀ ਉਹਨਾਂ ਦੀਆਂ ਜ਼ਿੰਮੇਵਾਰੀਆਂ ਕੀ ਨੇ ਸਕੂਲ ਪ੍ਰਤੀ, ਕਿਵੇਂ ਵਿਚਰਨਾ ਅਸੀਂ ਨੇ ਸਾਰਾ। ਇਹ ਅਸੀਂ ਨੇ ਪੂਰਾ ਪ੍ਰੋਪਰ ਉੱਥੇ ਇੱਕ 600 ਮਾਸਟਰ ਟ੍ਰੇਨਰ ਤਿਆਰ ਕੀਤੇ ਗਏ, ਜਿਹੜੇ ਹੁਣ ਤੁਹਾਡੇ ਨਾਲ ਅੱਗੇ ਜਾ ਕੇ ਤੁਹਾਨੂੰ ਟ੍ਰੇਨਿੰਗ ਦੇਣਗੇ ਜ਼ਿਲ੍ਹਿਆਂ ਦੇ ਵਿੱਚ। ਸੋ ਮਤਲਬ ਇਹ ਪਹਿਲੀ ਵਾਰ ਹੋ ਰਿਹਾ ਹੈ। SMC ਕਹਿਣ ਨੂੰ ਤਾਂ ਇਹ ਆ ਵੀ ਇਹਦਾ ਕਿੱਡਾ ਕੁ ਰੋਲ ਆ ਸਕੂਲ ਦੇ ਵਿੱਚ, ਇੱਕ ਟੀਚਰ ਹੈਗਾ, ਟੀਚਰ ਨੇ ਪੜ੍ਹਾਉਣਾ ਬੱਚਿਆਂ ਨੂੰ। ਪਰ ਅਸੀਂ ਇਹਦੇ 'ਚ ਇੱਕ ਨਾਅਰਾ ਤਿਆਰ ਕੀਤਾ ਹੈ, ਜਿਹੜਾ ਸਕੂਲ ਹੈ ਮਤਲਬ ਉਹ ਇਕੱਲੇ ਅਧਿਆਪਕ ਦੀ ਜ਼ਿੰਮੇਵਾਰੀ ਨਹੀਂ ਹੈਗੀ। ਇਹ ਸਕੂਲ ਅਸਲ 'ਚ ਹੈ ਕਿਹਦਾ ਇਹ ਜੀ? ਜਿਹੜੇ ਸਕੂਲ ਇਸ ਟਾਈਮ 'ਤੇ ਖੜ੍ਹੇ ਆਪਾਂ, ਇਹ ਕਿਸ ਦਾ ਹੈ? ਕੀ ਇਹ ਸਤਵੀਰ ਤੇ ਬੇਅੰਤ ਦਾ ਸਕੂਲ ਹੈ ਜਾਂ ਇਹ ਪਿੰਡ ਦਾ ਸਕੂਲ ਹੈ? ਨਗਰ ਦਾ ਸਕੂਲ ਹੈ ਜੀ ਇਹ, ਬਿਲਕੁਲ ਠੀਕ ਹੈ। ਬੱਚੇ ਕਿਹਦੇ ਨੇ? ਕੀ ਇਹਨਾਂ ਦੇ ਨੇ ਜਾਂ ਤੁਹਾਡੇ ਬੱਚੇ ਨੇ? ਨਗਰ ਦੇ ਬੱਚੇ ਨੇ। ਸੋ ਇੱਕ ਸਕੂਲ ਬਹੁਤ ਵੱਡੀ ਟਰਮ ਹੈ। ਆਪਾਂ ਇੱਥੇ ਸਾਰਾ ਦਿਨ ਅੱਜ ਬੈਠ ਕੇ ਸਾਡੀ ਮਤਲਬ ਜਿਹੜੀਆਂ ਸਾਡੀਆਂ ਪ੍ਰਾਪਤੀਆਂ ਨੇ, ਅਸੀਂ ਵਿਭਾਗ ਦੇ ਤੌਰ ਤੇ ਅਸੀਂ ਮਿਲ ਕੇ ਸਾਰਿਆਂ ਨੇ, ਤੁਸੀਂ SMC member ਉਸ ਵਿਭਾਗ ਦਾ ਪਾਰਟ ਹੋ, ਅਸੀਂ ਕੀ ਪ੍ਰਾਪਤੀਆਂ ਕੀਤੀਆਂ, ਅਸੀਂ ਕਿਹੋ ਜਿਹੀਆਂ ਬਿਲਡਿੰਗਾਂ ਬਣਾਈਆਂ ਆਪਣੇ ਬੱਚਿਆਂ ਵਾਸਤੇ, ਕਿਹੋ ਜਿਹਾ ਅਸੀਂ ਨੇ ਇਨਫਰਾਸਟ੍ਰਕਚਰ ਡਿਵੈਲਪ ਕੀਤਾ ਬੱਚਿਆਂ ਲਈ, ਅਸੀਂ ਉਹਦੇ ਨਾਲ ਕਿੰਨਾ ਕੁ ਬੱਚਿਆਂ ਨੂੰ ਸਹਿਯੋਗ ਕਰ ਸਕੇ ਤੇ ਪੜ੍ਹਾਈ ਦੇ ਖੇਤਰ 'ਚ ਕੀ ਮੱਲਾਂ ਮਾਰੀਆਂ ਉਹਨਾਂ ਨੇ, ਸਾਡੇ ਕਿੰਨੇ ਬੱਚੇ MBBS ਦੇ ਵਿੱਚ ਐਡਮਿਸ਼ਨ ਲਈ ਉਹਨਾਂ ਨੇ, ਕਿੰਨੇ ਬੱਚੇ ਸਾਡੇ ਇੰਜੀਨੀਅਰਿੰਗ ਵਾਸਤੇ ਗਏ, ਕਿੰਨੇ ਬੱਚੇ IIT clear ਕੀਤੀ ਕਿੰਨਿਆਂ ਨੇ। ਇਹ ਸਾਰੀਆਂ ਗੱਲਾਂ ਤੁਹਾਡੇ ਨਾਲ ਡਿਸਕਸ ਕਰਾਂਗੇ ਅੱਜ ਅਸੀਂ ਇੱਥੇ। ਤੁਹਾਨੂੰ ਦੱਸਾਂਗੇ ਵੀ ਆਪਾਂ ਇਹ ਖੱਟਿਆ ਹੁਣ ਤੱਕ, ਇਹ ਪਾਇਆ ਆਪਾਂ ਨੇ, ਠੀਕ ਹੈ ਜੀ। ਵਿਭਾਗ ਦੀਆਂ ਪ੍ਰਾਪਤੀਆਂ ਸਾਰੀਆਂ ਤੁਹਾਨੂੰ ਪਤਾ ਹੋਏਗਾ ਤੁਸੀਂ, ਕਿਉਂਕਿ ਸਕੂਲ ਦੀ ਪੰਚਾਇਤ ਹੋ ਇੱਕ ਤਰ੍ਹਾਂ ਨਾਲ। ਜੇ ਆਪਾਂ ਬਿਲਕੁਲ ਸਿੰਪਲ ਗੱਲ ਕਰੀਏ ਤਾਂ ਇਹ ਸਕੂਲ ਦੀ ਪੰਚਾਇਤ ਬੈਠੀ ਹੈ। ਸਕੂਲ ਦੇ ਚੰਗੇ ਮਾੜੇ ਲਈ ਤੁਸੀਂ ਜ਼ਿੰਮੇਵਾਰ ਵੀ ਹੋਵੋਗੇ ਤੇ ਤੁਸੀਂ ਮਤਲਬ ਉਪਰਾਲੇ ਵੀ ਕਰਨੇ ਨੇ। ਉਹ ਤੁਸੀਂ ਤਾਂ ਕਰ ਪਾਓਗੇ ਜੇ ਤੁਸੀਂ ਸਕੂਲ ਨੂੰ ਚੰਗੀ ਤਰ੍ਹਾਂ ਸਮਝੋਗੇ। ਸਮਝਣ ਵਾਸਤੇ ਇਹ ਹੈ ਵੀ ਤੁਸੀਂ ਇੱਕ ਪਹਿਲਾਂ ਅਧਿਆਪਕਾਂ ਨਾਲ ਗੱਲਬਾਤ ਕਰੋਗੇ, ਤੁਹਾਨੂੰ ਪਤਾ ਹੋਵੇ ਸਾਡੇ ਅਧਿਕਾਰ ਕੀ ਨੇ। ਹੁਣ ਜੇ ਤੁਹਾਨੂੰ ਇਹ ਨਹੀਂ ਪਤਾ ਵੀ ਕਿਹੜੀ ਗੱਲ ਵਾਸਤੇ ਕਿਹਨੂੰ ਕਹਿਣਾ ਹੈ, ਤੁਸੀਂ ਕੰਮ ਹੀ ਨਹੀਂ ਕਰ ਸਕਦੇ ਹੈਗੇ। ਹੁਣ ਮੰਨ ਲਓ ਸਮੱਸਿਆ ਹੈਗੀ ਹੈ, ਪਿੰਡ ਦੇ ਬਾਹਰ ਰੂੜੀ ਲੱਗੀ ਹੋਈ ਹੈ, ਸਕੂਲ ਦੇ ਬਾਹਰ, ਕੋਈ ਸਕੂਲ ਦੇ ਬਾਹਰ ਰੂੜੀ ਲੱਗੀ ਹੈ, ਤੁਸੀਂ ਆ ਕੇ ਅਧਿਆਪਕ ਨਾਲ ਲੜੀ ਜਾਵੋ ਵੀ ਭਾਈ ਰੂੜੀ ਚੁਕਾ।
ਅਧਿਆਪਕ ਦੇ ਅਧਿਕਾਰ ਖੇਤਰ 'ਚ ਹੈ ਨਹੀਂ ਉਹ। ਤੁਹਾਨੂੰ ਪਤਾ ਹੋਏਗਾ ਜੀ ਵੀ ਇਹਦੇ ਵਾਸਤੇ ਸਾਨੂੰ ਫਲਾਣੀ ਅਥਾਰਟੀ ਨੂੰ ਕਹਿਣਾ ਪਏਗਾ, ਸਾਨੂੰ ਸਰਪੰਚ ਨੂੰ ਕਹਿਣਾ ਪਏਗਾ, ਤਾਂ ਹੀ ਉਹ ਪ੍ਰੋਪਰ ਕੰਮ ਹੋ ਪਾਊਗਾ। ਬੱਚਾ ਨਹੀਂ ਪੜ੍ਹ ਰਿਹਾ ਕੋਈ, ਉਹਦੇ ਲਈ ਤੁਸੀਂ ਅਧਿਆਪਕ ਕੋਲ ਆਓਗੇ ਵੀ ਜੇ ਆਪਾਂ ਕਿਵੇਂ ਹੱਲ ਕਰੀਏ, ਇਹਦਾ ਕੀ ਚੱਕਰ ਹੈ, ਤੁਹਾਡੇ ਐਂਡ ਤੇ ਕਮੀ ਹੈ ਜਾਂ ਪੇਰੈਂਟਸ ਦੇ ਐਂਡ ਤੇ ਕਮੀ ਹੈ। ਇਹ ਸਾਰੀਆਂ ਗੱਲਾਂ ਅਸੀਂ ਅੱਜ ਇੱਥੇ ਡਿਸਕਸ ਕਰਨੀਆਂ ਨੇ। ਤੁਹਾਨੂੰ ਪਤਾ ਹੋਊਗਾ ਤਾਂ ਹੀ ਤੁਸੀਂ ਸਕੂਲ ਦੀ ਸਪੋਰਟ ਕਰ ਸਕਦੇ ਹੋ। ਇੱਕ ਮਤਲਬ ਇਹ ਆਪਣੀ ਜ਼ਰੂਰ ਤੁਹਾਡੇ ਸਾਨੂੰ ਸਭ ਨੂੰ ਬੇਨਤੀ ਹੈ ਵੀ SMC committee means ਇਹ ਨਹੀਂ ਹੈਗਾ ਵੀ ਅਸੀਂ ਨੇ ਕੋਈ ਸਕੂਲ ਦੀਆਂ ਕਮੀਆਂ ਲੱਭਣੀਆਂ ਨੇ ਜਾਂ ਅਸੀਂ ਅਧਿਆਪਕ ਦੀ ਸ਼ਿਕਾਇਤ ਕਰਨੀ ਹੈ ਕਿਤੇ ਕਿਤੇ ਵੀ, ਇਹ ਨਹੀਂ ਹੈਗਾ ਟ੍ਰੇਨਿੰਗ ਦੇ ਵਿੱਚ ਸ਼ਾਮਲ। ਅਧਿਆਪਕ ਵੀ ਤੁਹਾਡੇ ਨਾਲ ਪੂਰਾ ਮਿਲ ਕੇ ਚੱਲੂਗਾ, ਤੁਸੀਂ ਵੀ ਮਿਲ ਕੇ ਚੱਲਣਾ ਹੈ। ਮਤਲਬ ਸਾਡਾ ਕੰਮ ਹੈਗਾ ਅਸੀਂ ਸਹਿਯੋਗ ਕਰੀਏ, ਕਿਉਂਕਿ ਇੱਕੋ ਇੱਕ ਡਿਪਾਰਟਮੈਂਟ ਹੈ ਜਿੱਥੇ ਅਸੀਂ ਪ੍ਰੈਸ਼ਰ ਨਾਲ ਡਰਾ ਕੇ ਅਧਿਆਪਕ ਤੋਂ ਕੰਮ ਨਹੀਂ ਕਰਵਾ ਸਕਦੇ ਹੈਗੇ। ਜੇ ਅਧਿਆਪਕ ਡਰਿਆ ਹੋਇਆ ਹੈ, ਜੇ ਅਧਿਆਪਕ ਪ੍ਰੈਸ਼ਰ ਦੇ ਵਿੱਚ ਹੈ, ਤਾਂ ਉਹ ਕਲਾਸ ਤਾਂ ਵੜ ਜੂਗਾ ਪਰ ਉਹ ਬੱਚਿਆਂ ਨੂੰ ਪੜ੍ਹਾ ਨਹੀਂ ਪਾਊਗਾ। ਜੇ ਮੈਂਟਲੀ ਉਹ ਪੀਸ 'ਚ ਨਹੀਂ ਹੋਊਗਾ, ਪੜ੍ਹਾ ਨਹੀਂ ਪਾਊ ਬੱਚਿਆਂ ਨੂੰ ਉਹ। ਸੋ ਅਸੀਂ ਇੱਥੇ ਸਾਰੇ ਇਸੇ ਕਰਕੇ ਇਕੱਠੇ ਹੋਏ ਹਾਂ ਵੀ ਆਪਣੀਆਂ ਜ਼ਿੰਮੇਵਾਰੀਆਂ ਸਮਝੀਏ। ਸਰਕਾਰ ਦਾ ਮੋਟਿਵ ਇਹੀ ਹੈ, ਅਸੀਂ ਲੋਕ ਮਿਲ ਕੇ, ਇੱਕ ਅਧਿਆਪਕ ਨਹੀਂ ਤੇ 15 ਲੋਕ ਮਿਲ ਕੇ ਅਸੀਂ ਉਪਰਾਲਾ ਕਰਾਂਗੇ ਤਾਂ ਸਾਡੇ ਪਿੰਡ ਦਾ ਜਿਹੜਾ ਭਵਿੱਖ ਹੈ ਉਹ ਜ਼ਰੂਰ ਜ਼ਰੂਰ ਸੁਧਰੂਗਾ, ਉਹ ਉਸ 'ਤੇ ਅਸਰ ਹੋਊਗਾ ਲਾਜ਼ਮੀ। ਅਸੀਂ ਇੱਕ ਅਧਿਆਪਕ ਦੀ ਜ਼ਿੰਮੇਵਾਰੀ ਕਿਵੇਂ ਵੰਡਾ ਸਕਦੇ ਹਾਂ? ਤੁਹਾਨੂੰ ਕੋਈ ਨਹੀਂ ਕਹੇਗਾ ਵੀ ਪੜ੍ਹਾਓ ਬੱਚਿਆਂ ਨੂੰ ਆ ਕੇ, ਉਹ ਤੁਹਾਡਾ ਕੰਮ ਨਹੀਂ ਹੈਗਾ, ਉਹ ਸਾਡਾ ਕੰਮ ਹੈ। ਪਰ ਬਹੁਤ ਸਾਰੇ ਹੋਰ ਇਹੋ ਜਿਹੇ ਕੰਮ ਨੇ ਜਿੱਥੇ ਤੁਸੀਂ ਸਹਿਯੋਗ ਕਰ ਸਕਦੇ ਹੋ ਅਧਿਆਪਕ ਨੂੰ। ਨੋ ਡਾਊਟ ਤੁਸੀਂ ਵੀ ਕੰਮਾਂ ਕਾਰਾਂ ਵਾਲੇ ਹੋ, ਅਸੀਂ ਅਵੇਅਰ ਹਾਂ ਇਸ ਚੀਜ਼ ਤੋਂ, ਤੁਹਾਡੇ ਆਪਣੇ ਕੰਮ ਨੂੰ ਤੁਸੀਂ ਉਹ ਵੀ ਛੱਡ ਕੇ ਆਏ ਹੋ ਅੱਜ। ਪਰ ਤੁਹਾਡੇ ਲਈ ਸਭ ਤੋਂ ਇੰਪੋਰਟੈਂਟ ਕੀ ਚੀਜ਼ ਹੈ? ਬੱਚਾ ਹੀ ਹੈ ਨਾ, ਬੱਚੇ ਤੋਂ ਉੱਪਰ ਕੁਝ ਨਹੀਂ ਹੈਗਾ। ਅਸੀਂ ਉਸ ਬੱਚੇ ਵਾਸਤੇ ਆਪਣੇ ਅਧਿਆਪਕ ਦਾ ਸਹਿਯੋਗ ਕਰਨਾ ਮਿਲ ਕੇ, ਤੁਸੀਂ ਕਰਨਾ, ਤੁਸੀਂ ਜਾ ਕੇ ਬਾਹਰ ਪਿੰਡ ਦੇ ਵਿੱਚ, ਹੁਣ ਸਰ ਬੈਠੇ ਨੇ, ਪਿੰਡ ਵਾਲੇ ਲੋਕ ਇਹਨਾਂ ਦੀ ਗੱਲ ਵੱਧ ਸੁਣਨਗੇ, ਸਾਡੀ ਨਹੀਂ ਸੁਣਨਗੇ ਉਨੀ। ਜੇ ਇਹ ਕਹਿਣਗੇ ਸਕੂਲ 'ਚ ਕੰਮ ਅੱਛਾ ਹੋ ਰਿਹਾ ਤਾਂ ਉਹ ਮੰਨਿਆ ਜਾਊਗਾ। ਜੇ ਮੈਂ ਆਪ ਹੀ ਕਹਾਂ ਜਾ ਕੇ ਵੀ ਮੈਂ ਬਹੁਤ ਵਧੀਆ ਪੜ੍ਹਾ ਰਿਹਾ, ਆਪਣੀ ਪ੍ਰੇਜ਼ ਤਾਂ ਹਰ ਕੋਈ ਕਰਦਾ ਹੁੰਦਾ। ਤੁਸੀਂ ਤਾਂ ਕਰ ਪਾਓਗੇ ਪ੍ਰੇਜ਼ ਜੇ ਤੁਹਾਨੂੰ ਸੱਚੀਓ ਪਤਾ ਹੋਊਗਾ ਵੀ ਸਕੂਲ 'ਚ ਹੋ ਕੀ ਰਿਹਾ। ਠੀਕ ਹੈ ਜੀ। ਤੇ ਤੁਹਾਡੇ ਰਿਸਪੌਂਸਿਬਿਲਿਟੀਜ਼ ਕੀ ਨੇ, ਤੁਸੀਂ ਕਿੱਥੇ ਕਿਵੇਂ ਹੈਲਪ ਕਰ ਸਕਦੇ ਹੋ, ਉਹ ਸਾਰਾ ਆਪਾਂ ਨੇ ਜੇ ਕੁੱਲ ਮਿਲਾ ਕੇ ਉਹਦੇ ਉੱਪਰ ਆਪਾਂ ਨੇ ਕੰਮ ਕਰਨਾ ਹੈਗਾ। ਪੂਰਾ ਸਿਸਟਮ ਸਾਰਾ ਇਨਵੋਲਵ ਹੈ ਇਸ ਚੀਜ਼ ਦੇ ਵਿੱਚ, ਸਾਰੇ ਮਿਲ ਕੇ ਆਪਾਂ ਕੋਸ਼ਿਸ਼ ਕਰਾਂਗੇ। ਤੁਹਾਡੇ ਕੋਈ ਡਾਊਟ ਹੋਣਗੇ, ਤੁਹਾਨੂੰ ਕੋਈ ਤੁਹਾਨੂੰ ਲੱਗਦਾ ਵੀ ਆਹ ਸਮੱਸਿਆ ਸਾਡੀ ਨਹੀਂ ਸਾਡੀ ਸੋਲਵ ਹੋਈ ਹੈਗੀ, ਤੁਸੀਂ ਜ਼ਰੂਰ ਗੱਲ ਕਰਨੀ ਹੈ। ਤੁਹਾਡੇ 'ਚ ਜਿਵੇਂ ਸਾਡੇ ਕੋਲੇ ਇੱਕ ਇਹ ਵੀ ਇੱਕ ਵਧੀਆ ਉਪਰਾਲਾ ਹੈਗਾ, ਸਰਦਾਰ, ਤੁਹਾਡਾ ਸਰ ਨਾਮ ਕੀ ਜੀ? ਸਰਦਾਰ ਬੇਅੰਤ ਸਿੰਘ ਜੀ। ਇਹਨਾਂ ਨੂੰ 3 ਸਕੂਲ ਅਲਾਟ ਕੀਤੇ ਗਏ ਨੇ, ਪੜ੍ਹੇ ਲਿਖੇ ਇਨਸਾਨ ਨੇ, ਤਾਂ ਤੁਸੀਂ ਤੁਹਾਡੀ ਕੋਈ ਸਮੱਸਿਆ ਤੁਸੀਂ ਇਹਨਾਂ ਨਾਲ ਵੀ ਡਿਸਕਸ ਕਰ ਸਕਦੇ ਹੋ, ਕਿਉਂਕਿ 3 ਸਕੂਲਾਂ ਦੇ ਸਿੱਖਿਆ ਸ਼ਾਸਤਰੀ ਬਣਾਏ ਗਏ ਨੇ ਉਹ। ਠੀਕ ਹੈ ਜੀ। ਤੇ ਤੁਹਾਨੂੰ ਕੀ ਲੱਗਦਾ, ਮੈਮ CHE ਬੈਠੇ ਨੇ, ਸੈਂਟਰ ਦੇ ਇੰਚਾਰਜ ਨੇ, ਠੀਕ ਹੈ, ਤੁਸੀਂ ਇਹਨਾਂ ਨਾਲ ਗੱਲ ਕਰ ਸਕਦੇ ਹੋ। ਠੀਕ ਹੈ ਜੀ। ਪਰ ਸਾਡੀ ਗੱਲ ਦਾ ਮੋਟਿਵ ਸ਼ਿਕਾਇਤ ਨਹੀਂ ਹੋਣਾ ਚਾਹੀਦਾ ਹੈਗਾ। ਜੇ ਤੁਸੀਂ ਸ਼ਿਕਾਇਤ ਲਾਓਗੇ, ਤੁਸੀਂ ਘਰ 'ਚ ਵੀ ਦੇਖ ਲਿਓ, ਜੇ ਅਸੀਂ ਘਰ ਦੇ ਕਿਸੇ ਮੈਂਬਰ ਦੀ ਸ਼ਿਕਾਇਤ ਲਗਾਵਾਂਗੇ ਬੜੇ ਕੋਲੇ, ਉਹ ਤਿੜਕੇਗਾ, ਕੰਮ ਨਹੀਂ ਕਰੇਗਾ ਫਿਰ ਉਹ। ਸਾਡਾ ਮੋਟਿਵ ਹੈ ਵੀ ਬੰਦਾ ਸਾਡਾ ਜਿਹੜਾ ਅਧਿਆਪਕ ਆ, ਉਹ ਸ਼ਾਂਤ ਮਨ ਦੇ ਵਿੱਚ ਪੜ੍ਹਾਵੇ। ਉਹ ਤਾਂ ਕਰ ਪਾਊਗਾ ਜੇ ਅਸੀਂ ਸ਼ਿਕਾਇਤ ਮੋਡ 'ਚ ਨਹੀਂ ਜਾਵਾਂਗੇ। ਸਾਡਾ ਮੋਟਿਵ ਹੋਵੇ ਵੀ ਅਸੀਂ ਹੱਲ ਕਿਵੇਂ ਕਰਨਾ ਸਮੱਸਿਆ ਨੂੰ, ਕੋਈ ਸਮੱਸਿਆ ਨਜ਼ਰ ਆ ਰਹੀ ਹੈ ਸਾਨੂੰ, ਉਹਨੂੰ ਹੱਲ ਕਿਵੇਂ ਕਰਨਾ ਹੈ। ਸੋ ਅਸੀਂ ਸਟੈਪ ਬਾਏ ਸਟੈਪ ਤੁਹਾਨੂੰ ਪਹਿਲਾਂ ਅਸੀਂ ਦੱਸਾਂਗੇ ਵੀ ਅਸੀਂ ਕੀ ਪ੍ਰਾਪਤ ਕੀਤਾ ਹੁਣ ਤੱਕ, ਸਾਡੀਆਂ ਕੀ ਪ੍ਰਾਪਤੀਆਂ ਨੇ ਵਿਭਾਗ ਦੀਆਂ, ਉਹ ਆਪਾਂ ਡਿਸਕਸ ਕਰਾਂਗੇ ਤਾਂ ਕਿ ਤੁਹਾਨੂੰ ਪਤਾ ਹੋਵੇ ਵੀ ਅਸੀਂ ਵੱਡੇ ਲੈਵਲ ਤੇ, ਪੰਜਾਬ ਲੈਵਲ ਤੇ ਕਿੰਨਾ ਕੰਮ ਕਰ ਚੁੱਕੇ ਹਾਂ। ਫਿਰ ਉਹ ਤੋਂ ਬਾਅਦ ਚ SMC ਕੀ ਹੁੰਦੀ ਹੈ, ਉਹ ਪੰਚਾਇਤ ਨਾਲ ਉਹਦਾ ਕੀ ਮੇਲ ਹੈ, ਤੇ ਉਹਦੇ ਬਾਅਦ ਉਹਦੇ ਜਿਹੜੇ ਪੰਜ ਜਿਹੜੇ ਉਹਦੇ ਮੇਨ ਕੰਮ ਹੈਗੇ ਨੇ, ਉਹ ਤੁਹਾਡੇ ਨਾਲ ਡਿਸਕਸ ਕੀਤੇ ਜਾਣਗੇ ਸਾਰੇ ਜੀ, ਠੀਕ ਹੈ। ਫਿਰ ਤੁਹਾਡੇ ਨਾਲ ਗੱਲਬਾਤ ਕਰਾਂਗੇ ਆਪਾਂ, ਚਾਹ ਪਾਣੀ ਪੀਵਾਂਗੇ ਬੈਠ ਕੇ, ਕੋਈ ਗੱਲ ਨਹੀਂ, ਤੇ ਤੁਹਾਡੀ ਸਮੱਸਿਆ ਵੀ ਸੁਣਾਂਗੇ ਜ਼ਰੂਰ ਅਸੀਂ। ਇਹੀ ਆਪਣਾ ਮੋਟਿਵ ਅੱਜ ਦਾ ਇੱਥੇ ਇਕੱਠੇ ਹੋਣ ਦਾ, ਤਾਂ ਕਿ ਤੁਹਾਨੂੰ ਪਤਾ ਹੋਵੇ ਵੀ ਸਕੂਲ ਦੇ ਵਿੱਚ ਅਸੀਂ ਕਿਵੇਂ ਹੈਲਪ ਕਰਨੀ ਹੈ ਤੇ ਅਸੀਂ ਜੇ ਸਕੂਲ ਨੂੰ ਜਾ ਕੇ ਮੋਨੀਟਰ ਵੀ ਕਰਨਾ ਤਾਂ ਕਿਵੇਂ ਕਰਨਾ ਅਸੀਂ ਉਸ ਚੀਜ਼ ਨੂੰ। ਸੋ ਧੰਨਵਾਦ ਸਾਰਿਆਂ ਦਾ ਬਹੁਤ ਬਹੁਤ ਇੱਥੇ ਆਉਣ ਵਾਸਤੇ ਜੀ। ਆਪਾਂ ਮਿਲ ਕੇ ਅੱਗੇ ਟ੍ਰੇਨਿੰਗ ਦਾ ਪਾਰਟ ਆਪਣਾ ਹੈਗਾ, ਉਹਨੂੰ ਲਵਾਂਗੇ ਆਪਾਂ ਜੀ। Thank you sir.